Jalandhar 'ਚ ਅੱਜ ਤੀਜੇ ਦਿਨ ਵੀ ਟਰੈਫਿਕ ਪੁਲਿਸ ਅਤੇ ਨਗਰ ਨਿਗਮ ਦੇ ਮੰਡੀਕਰਨ ਵਿਭਾਗ ਦੀ ਕਾਰਵਾਈ ਜਾਰੀ ਹੈ, ਜੋ ਸ਼੍ਰੀ ਰਾਮ ਚੌਂਕ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਚੌਂਕ, ਰੇਣਕ ਬਾਜ਼ਾਰ, ਸੇਖਾ ਬਾਜ਼ਾਰ ਤੱਕ ਜਾਰੀ ਰਹੀ। ਦੁਕਾਨਦਾਰਾਂ ਨੂੰ ਵੀ ਜ਼ਬਤ ਕੀਤਾ ਗਿਆ ਅਤੇ ਕਈ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਅਤੇ ਛੱਡ ਦਿੱਤਾ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ Jalandhar ਸ਼ਹਿਰ ਤੋਂ।
ਅਗੇਂਸਟ ਇਨਕਰੋਚਮੈਂਟ ਦੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਟੀਮ ਆ, ਇਹ ਜਿਹੜੀ ਨਾਲ ਸਾਡੇ ਮਿਲ ਕੇ ਜਿੰਨੀਆਂ ਵੀ ਬਾਜ਼ਾਰਾਂ ਦੇ ਵਿੱਚ ਵ- ਦੁਕਾਨਦਾਰਾਂ ਨੇ ਬਹੁਤ ਸਾਰੀਆਂ ਇਨਕਰੋਚਮੈਂਟਾਂ, ਰੇਹੜੀਆਂ ਅੱਗੇ ਦੁਕਾਨਾਂ ਦੇ ਲਾਈਆਂ ਹੋਈਆਂ, ਬਹੁਤ ਸਾਰੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਵੀ ਰੈਣਕ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਆ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰਾਂ ਨੇ ਸਮਾਨ ਬਾਹਰ ਕੱਢ ਕੇ ਲਾਇਆ ਹੁੰਦਾ ਸੀਗਾ, ਜਿੱਥੇ ਪਾਰਕਿੰਗ ਵਾਲੀ ਜਗ੍ਹਾ ਉਹ ਜਿਹੜੀ ਉਹ ਬਿਲਕੁਲ ਬਲੌਕ ਹੁੰਦੀ ਸੀ। ਉਹ ਸਾਰੀ ਹੁਣ ਤਕਰੀਬਨ ਅਸੀਂ ਏਅਰ ਮਾਰਕ ਕਰ ਕਰਕੇ ਜਿਹੜੀਆਂ ਵੀ ਮਾਰਕੀਟਸ ਹੈਗੀਆਂ, ਤਕਰੀਬਨ ਡੇਲੀ ਦੀ ਸਾਡੀ ਜਿਹੜੀ ਡਰਾਈਵ ਚੱਲੂਗੀ। ਲੋਕਾਂ ਨੂੰ ਸਾਡੇ ਵੱਲੋਂ ਇਹੋ ਹੀ ਹਦਾਇਤ ਆ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਕਸਟਮਰ ਜਿਹੜਾ ਤੁਹਾਡਾ ਆਉਂਦਾ ਉਹਨੂੰ ਜਗ੍ਹਾ ਦਿਓ ਪਾਰਕਿੰਗ ਵਿੱਚ ਗੱਡੀ ਲਾਉਣ ਵਾਸਤੇ।
ਮੈਡਮ, ਜਿਹੜੀ ਅੱਜ ਬਾਜ਼ਾਰ ਦੇ ਵਿੱਚ ਤੁਸੀਂ ਸਮਾਨ ਉਠਾ ਰਹੇ ਸੀ ਤੈਅ ਬਾਜ਼ਾਰੀ ਟੀਮ, ਉਦੋਂ ਦੁਕਾਨਦਾਰਾਂ ਨਾਲ ਬਹਿਸ ਵੀ ਹੋਈ ਆ, ਉਸ ਤੇ ਕੀ ਕਾਰਵਾਈ ਕੀਤੀ ਜਾਵੇਗੀ?
ਇਹ ਵੇਖੋ, ਜ਼ਰੂਰ ਇਹ ਇਹ ਚੀਜ਼ ਹੁੰਦੀ ਹੈ, ਜਿਵੇਂ ਤੁਸੀਂ ਵੀ ਸਾਨੂੰ ਸਵਾਲ ਕਰਦੇ ਆ ਕਿ ਜਦੋਂ ਅਸੀਂ ਆਉਂਦੇ ਆ ਤੇ ਸਮਾਨ ਆਪਣਾ ਅੰਦਰ ਰੱਖ ਲੈਂਦੇ, ਜਦੋਂ ਜਾਂਦੇ ਆ ਉਹ ਸੇਮ ਉਹੀ ਚੀਜ਼ ਹੋਈ ਆ। ਜਦੋਂ ਅਸੀਂ ਆਉਣ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗ ਜਾਂਦਾ, ਸਮਾਨ ਆਪਣਾ ਚੁੱਕ ਕੇ ਅੰਦਰ ਰੱਖ ਲੈਂਦੇ ਆ, ਮੁੜ ਕੇ ਉਹੀ ਹੁੰਦਾ ਵੀ ਤੁਸੀਂ ਐਕਚੁਅਲੀ ਪ੍ਰੋਬਲਮ ਇਹੋ ਹੀ ਆ ਕਿ ਇਹ ਦੁਕਾਨਦਾਰ ਇਹ ਚਾਹੁੰਦੇ ਵੀ ਸਾਨੂੰ ਆਣ ਕੇ ਕੋਈ ਨਾ ਕੁਝ ਕਵੇ, ਚਾਹੇ ਅਸੀਂ ਦੁਕਾਨ ਦੇ ਬਾਹਰ ਸਮਾਨ, ਚਾਹੇ ਦੁਕਾਨ ਸੜਕ ਦੇ ਵਿੱਚ ਸਮਾਨ ਲਾਈਏ। ਇਸ ਕਰਕੇ ਇਹ ਜ਼ਰੂਰੀ ਹੈ ਦੁਕਾਨਦਾਰ ਨੂੰ, ਹਰ ਇੱਕ ਨੂੰ ਚਾਹੀਦਾ ਜਿਹੜਾ ਉਸ ਕੋਲ ਕਸਟਮਰ ਆਉਂਦਾ ਉਹਨੂੰ ਪਹਿਲਾਂ ਜਗ੍ਹਾ ਦੇਵੇ। ਇਸ ਤੋਂ ਬਾਅਦ ਜੇ ਨਹੀਂ ਹਟਣਗੇ ਤੇ ਅਸੀਂ ਕਾਰਵਾਈ ਕਰਾਂਗੇ। ਆਲਰੇਡੀ ਅਸੀਂ ਕੱਲ੍ਹ ਦੀਆਂ ਵੀ ਬਥੇਰੇ ਸਾਡੇ ਤਕਰੀਬਨ ਪੰਜਾਹ ਦੇ ਕਰੀਬ ਜਿਹੜੇ ਪਰਚੇ ਡਰਾਈਵ ਦੇ ਵਿੱਚ ਹੋਏ ਸੀ।
ਮੈਡਮ ਜੀ, ਹੁਣ ਸੂਚਿ ਇਹਨਾਂ ਨੂੰ ਸੂਚਿਤ ਕੀਤਾ ਗਿਆ ਜਾਂ ਇਹਨਾਂ ਦੇ ਕੋਈ ਚਲਾਨ ਕੱਟੇ ਗਏ ਜਾਂ ਕੋਈ ਵਾਰਨਿੰਗ ਦਿੱਤੀ ਗਈ ਹੈ?
ਨਹੀਂ, ਜਿਹਦੇ ਜਿਹੜੀਆਂ ਜਿਹੜੀਆਂ ਕਾਰ ਜਾਂ ਜਿਹੜੀਆਂ ਟੂ ਵੀਲਰ ਸੀਗੇ, ਮੋਟਰਸਾਈਕਲ ਵਗੈਰਾ ਜਿਹੜੇ ਰੋਡ ਦੇ ਵਿੱਚ ਲੱਗੇ, ਉਹਨਾਂ ਦੇ ਸਟਿੱਕਰ ਚਲਾਨ ਹੋਏ ਆ।
ਹਾਂਜੀ। ਠੀਕ ਹੈ।
ਬਾਕੀ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਆ, ਇੱਕ ਅੱਧੀ ਵਾਰੀ ਅਸੀਂ ਆਵਾਂਗੇ, ਜੇ ਨਹੀਂ ਹਟਣਗੇ ਤਾਂ ਫਿਰ ਕਾਰਵਾਈ ਹੋਊਗੀ।
ਠੀਕ ਹੈ ਜੀ।
ਕੀਤੀ ਉਹਦੇ ਬਾਰੇ ਦੱਸ ਦਿਓ ਅਸ਼ਵਨੀ ਸਰ।
ਅੰਦਰੂਨੀ ਬਾਜ਼ਾਰ ਦਾ ਇੱਦਾਂ ਸੀਗਾ ਵੀ ਇੱਥੇ ਜ਼ਿਆਦਾਤਰ ਪੁਲਿਸ ਜਦੋਂ ਵੀ ਲੰਘਦਾ ਤਾਂ ਪੈਦਲ ਨਹੀਂ ਲੰਘ ਹੁੰਦਾ।
ਇਹਨਾਂ ਦੇ ਵਾਸਤੇ
ਮੋਸਟਲੀ ਸਾਡੇ ਕੋਲ ਲੋਕ ਆ ਕੇ ਇਹੀ ਕੰਪਲੇਂਟ ਕਰਦੇ ਆ ਕਿ ਯਾਰ ਪੈਦਲ ਹੀ ਨਹੀਂ ਲੰਘਦਾ, ਜੇ ਅਸੀਂ ਕੋਈ ਸਾਈਕਲ ਲੈ ਕੇ ਲੰਘਦਾ, ਕੋਈ ਸਕੂਟਰ ਲੈ ਕੇ ਲੰਘਦਾ ਤੇ ਉਹ ਉਹਨੂੰ ਗਾਲਮ ਗਾਲੀ ਹੋ ਜਾਂਦੇ ਆ, ਉਹ ਉਹਨੂੰ ਕੋਈ ਜਗ੍ਹਾ ਹੀ ਨਹੀਂ ਦਿੰਦੇ। ਇੰਨਾ ਕੁ ਜ਼ਿਆਦਾ ਉੱਥੇ ਰਸ਼ ਪਾਇਆ ਹੋਇਆ। ਤੇ ਜੇ ਆਪਾਂ ਦੁਕਾਨਦਾਰਾਂ ਨੂੰ ਕਹਿੰਦੇ ਆ ਤੇ ਉਹ ਲੜਨ ਨੂੰ ਪੈਂਦੇ ਆ। ਆਪਣੀ ਐਕਚੁਅਲੀ ਗਲਤੀ ਜਿਹੜੀ ਆਪਣੀ ਤਾਂ ਮੰਨਦੇ ਨਹੀਂ, ਐਕਸੈਪਟ ਨਹੀਂ ਕਰਦੇ ਵੀ ਯਾਰ ਅਸੀਂ ਅਹ, ਜੇ ਥੋੜ੍ਹਾ ਜਿਹਾ ਸਮਾਨ ਅੰਦਰ ਕਰ ਲਵਾਂਗੇ ਉਹਦੇ 'ਚ ਕੀ ਹਰਜ ਕੀ ਹੈਗਾ।
ਅਸ਼ਵਨੀ ਸਰ, ਗੱਲ ਕਰੀਏ ਜਿਹੜਾ ਅੱਜ ਤੁਹਾਡੇ ਨਾਲ ਜੋ ਤੁਹਾਡੇ ਬੰਦੇ ਸਮਾਨ ਚੱਕ ਰਹੇ ਸੀਗੇ ਤੈਅ ਬਾਜ਼ਾਰੀ ਦੀ ਟੀਮ ਦੇ, ਤੇ ਉਹਨਾਂ ਨੇ ਵੱਲੋਂ ਦੁ- ਦੁਕਾਨਦਾਰਾਂ ਵੱਲੋਂ ਉਹਨਾਂ ਦੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ।
ਉਹ ਇੱਦਾਂ ਹੀ ਹੁੰਦਾ ਜ਼ਿਆਦਾਤਰ, ਕਿਉਂਕਿ ਮੋਸਟਲੀ ਉਹ ਆਪਣੇ ਆਪ ਨੂੰ ਸਹੀ ਸਾਬਤ ਕਰਦੇ ਹੁੰਦੇ ਆ ਵੀ ਅਸੀਂ ਸਹੀ ਹਾਂ ਤੇ ਅਸੀਂ ਗਲਤ ਹਾਂ।
ਤੇ ਇਹਨਾਂ ਦੇ ਕੋਈ ਅੱਜ ਚਲਾਨ ਵੀ ਕੱਟੇ ਗਏ ਨਗਰ ਨਿਗਮ ਵੱਲੋਂ?
ਇਹਨਾਂ ਦਾ ਚਲਾਨ ਕੱਟਣਾ, ਅਸੀਂ ਫੋਟੋ ਖਿੱਚ ਲਈ ਹੈ, ਹੁਣ ਚਲਾਨ ਕੱਟਾਂਗੇ, ਐਸਡੀਐਮ ਦੀ ਅਦਾਲਤ 'ਚ ਭੇਜਾਂਗੇ, ਉੱਥੇ ਕਾਰਵਾਈ ਹੋਊਗੀ।
ਠੀਕ ਹੈ ਸਰ, Thank you sir.